Hi guys, welcome to my new video. ਤੇ ਗਾਇਜ਼, ਅੱਜ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਚੀਜ਼ ਦਿਖਾਉਣ ਲੱਗਿਆ ਕਿ ਜਿਹੜੇ ਕਿ ਸਾਡੇ ਕੋਲ ਤਾਂ ਜਿਹੜੇ ਪੁਰਾਣੇ ਨੇ ਜੀ, ਉਹਨਾਂ ਨੂੰ ਪਤਾ ਹੋਊਗਾ, ਬਟ ਇਹ ਕਿ ਜਿਹੜੇ ਕੁਝ ਨਵੇਂ ਜੁੜੇ ਹੋਏ ਨੇ, ਉਹਨਾਂ ਨੂੰ ਉਹ ਚੀਜ਼ ਨਹੀਂ ਪਤਾ ਹੋਊਗਾ। ਕਿ ਪਹਿਲਾਂ ਤੁਹਾਨੂੰ ਇੱਕ ਇੰਟਰਸਟਿੰਗ ਚੀਜ਼ ਦਿਖਾ ਦਾਂ, ਕਿਉਂਕਿ ਸਾਡੇ ਨਾ ਮਾਈਕ, ਇੱਕ ਮਾਈਕ ਸੀਗਾ ਜੀ, ਇਹ ਸਾਡਾ ਖਰਾਬ ਹੋ ਗਿਆ ਸੀਗਾ ਜੀ। ਖਰਾਬ ਹੋ ਗਿਆ ਸੀਗਾ ਤੇ ਇਹ ਅਸੀਂ ਨਾ ਰਿਪਲੇਸ ਕੀਤਾ ਸੀਗਾ, ਰਿਪਲੇਸ ਵਾਸਤੇ ਕਿਹਾ ਸੀਗਾ ਉਹਨਾਂ ਨੂੰ। ਤੇ ਰਿਪਲੇਸ ਤੋਂ ਦੇਖ ਲਓ ਅੱਜ ਜੀ ਘੱਟੋ ਘੱਟ ਜ਼ਿਆਦਾ ਨਹੀਂ ਜੀ, ਮਹੀਨਾ,
ਮਹੀਨੇ ਤੋਂ ਵੀ ਉੱਪਰ।
ਮਹੀਨੇ ਤੋਂ ਵੀ ਉੱਪਰ ਹੀ ਹੋ ਗਿਆ ਜੀ ਰਿਪਲੇਸ ਕਰਕੇ। ਤੇ ਅੱਜ ਫੋਨ ਆਇਆ ਸੀ ਉਹਨਾਂ ਦਾ ਤੇ ਇਹ ਮਾਈਕ ਸਾਡਾ ਆ ਗਿਆ ਜੀ। ਤੇ ਇਹ ਮਾਈਕ ਦੇ ਵਿੱਚ ਮਿਲਿਆ ਕੀ ਕੀ ਆ, ਤੁਹਾਨੂੰ ਉਹ ਵੀ ਦਿਖਾ ਦੇਣਾ, ਕਿਉਂਕਿ ਹਜੇ ਤੱਕ ਖੋਲ੍ਹਿਆ ਨਹੀਂ ਹੈਗਾ ਜੀ। ਤੁਹਾਡੇ ਸਾਹਮਣੇ ਹੀ ਖੋਲੂੰਗਾ ਤੇ ਤੁਹਾਨੂੰ ਦਿਖਾਊਂਗਾ ਕਿ ਇਹਦੇ ਵਿੱਚ ਕੀ ਕੀ ਮਿਲਿਆ ਵਾ। ਫਿਰ ਇਹਨੂੰ ਕਨੈਕਟ ਕਰਕੇ ਵੀ ਦਿਖਾਵਾਂਗੇ ਤੇ ਆਵਾਜ਼ ਵੀ ਤੁਹਾਨੂੰ ਦਿਖਾਊਂਗਾ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਠੀਕ ਹੈ ਜੀ, ਪਹਿਲਾਂ ਇਹਨੂੰ ਤਾਂ ਮੈਂ ਖੋਲ੍ਹ ਕੇ ਦਿਖਾਣਾ ਕਿ ਇਹਦੇ ਵਿੱਚ ਕੀ ਕੀ ਮਿਲਿਆ ਸਾਨੂੰ। ਠੀਕ ਹੈ ਜੀ, ਦੇਖੋ ਗਾਇਜ਼, ਆਹ ਦੇਖੋ ਜੀ, ਆਹ ਮਾਈਕ ਆ ਜੀ, ਠੀਕ ਆ ਜੀ। ਤੇ ਆਹ ਮਾਈਕ ਦੇ ਪਿੱਛੇ ਆ ਸਭ ਕੁਝ ਲਿਖਿਆ ਹੋਇਆ, ਪਤਾ ਨਹੀਂ ਕੀ ਕੀ ਹੈ, ਕੀ ਕੀ ਨਹੀਂ ਹੈ। ਹੈਗਾ ਚਾਈਨੀਜ਼ ਹੀ ਹੈ ਗਾਇਜ਼, ਠੀਕ ਆ ਜੀ। ਤੇ ਇਹਨੂੰ ਹੁਣ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਣਾ ਜੀ ਕਿ ਇਹਦੇ ਵਿੱਚ ਕੀ ਕੀ ਹੈ, ਕੀ ਕੀ ਨਹੀਂ ਹੈ। ਆਹ ਲਓ ਜੀ, ਆਹ ਆਪਾਂ ਖੋਲ੍ਹਤਾ ਜੀ ਮਾਈਕ, ਆਹ ਦੇਖੋ ਜੀ, ਠੀਕ ਆ ਜੀ। ਇੱਕ ਆਹ ਹੈਗਾ ਜੀ ਰਿਸੀਵਰ, ਆਹ ਹੈਗਾ ਜੀ ਰਿਸੀਵਰ ਆ ਜੀ, ਆਹ ਦੇਖੋ, ਆਹ ਰਿਸੀਵਰ ਆ। ਤੇ ਆਹ ਦੋ ਜੀ ਮਾਈਕ ਆ ਜੀ, ਇੱਕ ਆਹ ਦੇਖੋ, ਆਹ ਮਾਈਕ ਆ ਜੀ, ਠੀਕ ਆ ਜੀ। ਇਹਨੂੰ ਆਪਾਂ ਔਨ ਕਰਕੇ ਦੇਖ ਲਾਂਗੇ, ਪਹਿਲਾਂ ਔਨ ਕਰਦੇ ਹਾਂ, ਰੁਕੋ ਜੀ। ਔਨ ਹੋ ਰਿਹਾ? ਨਹੀਂ ਜੀ, ਮਤਲਬ ਇਹ 'ਚ ਬੈਟਰੀ ਨਹੀਂ ਹੈਗੀ। ਆਹ ਦੂਜਾ ਔਨ ਕਰਕੇ ਦੇਖਾਂ, ਜੇ ਬੈਟਰੀ ਹੋਊਗੀ ਤਾਂ ਗ੍ਰੀਨ ਲਾਈਟ ਜਲ ਜੂਗੀ ਜੀ। ਆਹ ਜਲ ਗਈ ਜੀ ਗਾਇਜ਼, ਆਹ ਦੇਖੋ, ਆਹ ਲਾਈਟ ਬਲਿੰਕ ਕਰ ਰਹੀ ਆ, ਦਿਖ ਰਹੀ ਹੈ ਤੁਹਾਨੂੰ? ਹੁਣ ਮੈਂ ਮਾਈਕ ਕਨੈਕਟ ਕਰਕੇ ਦਿਖਾਣਾ ਤੇ ਮੈਨੂੰ ਦੱਸਿਓ ਆਵਾਜ਼ ਕਿਹੋ ਜਿਹੀ ਆ ਰਹੀ, ਕਿਹੋ ਜਿਹੀ ਨਹੀਂ ਆ ਰਹੀ। ਠੀਕ ਹੈ ਜੀ, ਆਹ ਗ੍ਰੀਨ ਲਾਈਟ ਜਲ ਰਹੀ ਹੁਣ ਦੇਖੋ, ਮੈਂ ਕਨੈਕਟ ਕਰਦਾ। ਲੋ ਜੀ ਗਾਇਜ਼, ਹੁਣ ਆਹ ਮਾਈਕ ਦੇ ਨਾਲ ਆਵਾਜ਼ ਆ ਜੀ, ਆਹ ਮਾਈਕ ਦੇ ਨਾਲ ਤੁਹਾਨੂੰ ਆਵਾਜ਼ ਆ ਰਹੀ ਆ। ਹੁਣ ਤੁਸੀਂ ਆਪ ਕੰਪੇਅਰ ਕਰਕੇ ਦੱਸ ਸਕਦੇ ਹੋ ਕਿ ਆਵਾਜ਼ ਹੁਣ ਪਹਿਲੇ ਨਾਲੋਂ ਕਿਹੋ ਜਿਹੀ ਆ ਰਹੀ ਹੈ। ਠੀਕ ਹੈ ਜੀ, ਤੇ ਮੈਂ ਥੋੜ੍ਹਾ ਜਿਹਾ ਦੂਰ ਜਾਂਦਾ ਵਾਂ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਆਵਾਜ਼ ਉੱਥੇ ਤੱਕ ਆ ਰਹੀ ਹੈ ਕਿ ਨਹੀਂ ਆ ਰਹੀ। ਇਹ ਇੰਨੀ ਦੂਰੋਂ ਜੀ, ਆਹ ਦੇਖੋ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ, ਮੈਂ ਕਿੱਥੇ ਖੜਾ ਦੇਖੋ ਜੀ। ਤੇ ਆਵਾਜ਼ ਮੈਨੂੰ ਦੱਸਿਓ ਕਿਹੋ ਜਿਹੀ ਆ ਰਹੀ ਹੈ, ਪ੍ਰੋਪਰ ਆ ਰਹੀ ਹੈ ਜਾਂ ਨਹੀਂ ਆ ਰਹੀ, ਜਾਂ ਕੋਈ ਕਮੀ ਆ ਉਹ ਵੀ ਦੱਸਿਓ। ਤੇ ਗਾਇਜ਼, ਇਹ ਮਾਈਕ ਇਹ ਮਾਈਕ ਬਿਨਾਂ ਜੀ ਸਾਨੂੰ ਬਹੁਤ ਔਖਾ ਹੋ ਗਿਆ ਸੀਗਾ, ਕਿਉਂਕਿ ਗੱਲ ਇਹ ਹੈ ਕਿ ਮਾਈਕ ਨਾਲ ਵੀਡੀਓ ਅੱਛੀ ਬਣ ਜਾਂਦੀ ਆ, ਆਵਾਜ਼ ਪ੍ਰੋਪਰ ਆਉਂਦੀ, ਵਧੀਆ ਹੁੰਦੀ ਆ। ਤੇ ਮਾਈਕ ਨੇ ਰਿਪਲੇਸ ਵਾਸਤੇ ਦਿੱਤਾ ਸੀ ਅਸੀਂ, ਕਿਉਂਕਿ ਕੋਈ ਕਮੀ ਸੀਗੀ ਜੀ। ਤੇ ਉਹਨੇ ਕਿਹਾ ਸੀ ਚਾਈਨਾ ਦਾ, ਚਾਈਨੀਜ਼ ਲਿਖਿਆ ਹੈ, ਚਾਈਨਾ ਹੀ ਮਾਲ ਲੱਗਦਾ ਮੈਨੂੰ ਇਹ। ਤੇ ਪਰ ਇਹ ਹੈ ਕਿ ਰਿਪਲੇਸ ਹੋ ਗਿਆ ਵਾ, ਪਰ ਇਹ ਹੈ ਕਿ ਕਾਫੀ ਟਾਈਮ ਲੱਗਿਆ ਜੀ, ਮਹੀਨਾ ਡੇਢ ਲੱਗ ਗਿਆ ਜੀ, ਪਰ ਇਹ ਰਿਪਲੇਸ ਹੋ ਕੇ ਆ ਗਿਆ ਵਾ। ਤੇ ਗਾਇਜ਼ ਇਹ ਹੈ ਕਿ ਹੁਣ ਬਾਕੀ ਤੁਸੀਂ ਦੱਸਿਓ ਕਿ ਆਵਾਜ਼ ਕਿਹੋ ਜਿਹੀ ਆ ਰਹੀ ਹੈ, ਕਿਹੋ ਜਿਹੀ ਨਹੀਂ ਆ ਰਹੀ, ਕਿਉਂਕਿ ਸਾਨੂੰ ਹਜੇ ਇਹਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਅਸੀਂ ਹਜੇ ਤੱਕ ਕੋਈ ਟੈਸਟ ਵੀ ਨਹੀਂ ਕੀਤਾ, ਦੇਖਿਆ ਵੀ ਨਹੀਂ ਜੀ ਅਸੀਂ। ਜੋ ਵੀ ਤੁਸੀਂ ਦੱਸੋਗੇ, ਕਮੈਂਟ ਕਰਕੇ ਦੱਸਿਓ ਜੀ ਕਿ ਕਿਹੋ ਜਿਹੀ ਆ ਰਹੀ, ਕਿਹੋ ਜਿਹੀ ਨਹੀਂ। ਜੇ ਕਿਸੇ ਨੇ ਪਰਚੇਜ਼ ਕਰਨਾ ਹੋਵੇ, ਵੈਸੇ ਤਾਂ ਲੋਕ YouTube ਦੇ ਉੱਪਰ ਕਹਿਣਗੇ ਕਿ 800 ਦਾ ਮਿਲਦਾ, ਕੋਈ ਕਹਿੰਦਾ 1000 ਦਾ ਮਿਲਦਾ, ਕੋਈ ਕਹਿੰਦਾ 3000 ਦਾ ਮਿਲਦਾ। ਗਾਇਜ਼, ਇਹ ਸਿਰਫ 500 ਰੁਪਏ ਦਾ ਮਿਲਿਆ ਜੀ, ਸਿਰਫ 500 ਰੁਪਏ ਦਾ। ਮਤਲਬ ਕਿ ਪਹਿਲਾਂ ਦਾ ਜੀ, ਬਹੁਤ ਪਹਿਲਾਂ ਦਾ, ਜਦ ਵਿੱਚ ਨੂੰ ਖਰਾਬ ਹੋ ਗਿਆ ਸੀਗਾ, ਫਿਰ ਇਸ ਰਿਪਲੇਸ ਨੂੰ ਦਿੱਤਾ ਜੀ, ਰਿਪਲੇਸ ਵਾਪਿਸ ਵੀ ਹੋ ਗਿਆ। ਤੇ ਸਾਨੂੰ ਉਮੀਦ ਨਹੀਂ ਸੀਗੀ ਵਾਪਿਸ ਹੋ ਜਾਊਗਾ ਕਿ ਨਹੀਂ।
ਹਾਂ, 500 ਦਾ ਕੀ ਮਾੜਾ।
500 ਦਾ ਕੋਈ ਮਾੜਾ ਨਹੀਂ ਗਾਇਜ਼। ਤੇ WIRELESS ਆ ਬਿਲਕੁਲ ਆ, ਮਤਲਬ ਕਿ ਕੋਈ ਵਾਇਰ ਨਹੀਂ, ਕੁਛ ਨਹੀਂ, ਜਿਵੇਂ ਮਰਜ਼ੀ ਯੂਜ਼ ਕਰੋ। ਜੋਤੀ ਦੀ ਆਵਾਜ਼ ਦੱਸਿਓ, ਜੋਤੀ ਬੋਲੀ।
ਹਾਂ, ਮੇਰੀ ਆਵਾਜ਼ ਆ ਰਹੀ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ?
ਠੀਕ ਹੈ ਜੀ। ਤੇ ਇਹਦੀ ਆਵਾਜ਼ ਕਿੰਨੀ ਕੁ ਦੂਰੋਂ ਦੇਖਾਂ ਇੱਕ ਵਾਰੀ ਗਾਇਜ਼, ਮੈਂ ਨਾ ਗੇਟ ਦੇ ਬਾਹਰ ਜਾਨਾ, ਮੈਨੂੰ ਦੱਸਿਓ ਆਵਾਜ਼ ਆ ਰਹੀ ਆ ਗੇਟ ਦੇ ਬਾਹਰੋਂ। ਲੋ ਗਾਇਜ਼ ਦੇਖੋ, ਮੈਂ ਬਿਲਕੁਲ ਹੁਣ ਗੇਟ ਦੇ ਬਾਹਰ ਖੜਾ ਵਾਂ, ਬਿਲਕੁਲ ਗੇਟ ਦੇ ਬਾਹਰ। ਤੁਹਾਨੂੰ ਆ ਰਹੀ ਆਵਾਜ਼ ਮੇਰੀ? ਮੈਨੂੰ ਦੱਸਿਓ ਮਾੜਾ ਜਿਹਾ। ਆਹ ਦੇਖੋ, ਇੱਥੇ ਹੱਥ ਦੇਖੋ, ਮੇਰਾ ਹੱਥ ਦੇਖ ਰਹੇ? ਆਹ ਦੇਖੋ, ਗੇਟ ਦੇ ਵਿੱਚ ਖੜਾ ਮੈਂ, ਹੱਥ ਹਿਲਾ ਰਿਹਾ। ਦੱਸਿਓ ਗਾਇਜ਼, ਇਹਦੀ ਗੇਟ ਤੋਂ ਮੈਂ ਬਾਹਰ ਖੜ ਕੇ ਮੈਂ ਬੋਲਿਆ, ਆਵਾਜ਼ ਫਿਰ ਵੀ ਆਈ ਹੈ ਕਿ ਨਹੀਂ ਆਈ ਆ?
ਕਮੈਂਟ ਕਰਕੇ।
ਤੇ ਗਾਇਜ਼, ਬਾਕੀ ਮਾਈਕ ਕਿਹੋ ਜਿਹਾ ਲੱਗੀ, ਆਪਣਾ ਓਪੀਨੀਅਨ ਜ਼ਰੂਰ ਦਿਓ, ਕਿਹੋ ਜਿਹੀ ਲੱਗੀ, ਕਿਹੋ ਜਿਹੀ ਨਹੀਂ। ਤੇ ਜੇ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਮਿਲਦੇ ਆ ਕਿਤੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ। ਡੈਡੀ ਵੀ ਆ ਗਏ। ਇਹ ਚ ਬੋਲਿਓ ਮਾੜਾ ਜਿਹਾ ਹੈਲੋ।
ਉਹ ਬੋਲਿਆ ਹੋਇਆ।
ਇੱਕ ਵਾਰ ਬੋਲ ਦਿਓ ਜੀ।
तो ਮੇਰੇ ਤੋਂ ਕੀ ਕਰਨਾ ਬੋਲ ਕੇ?
ਆ ਰਹੀ ਡੈਡੀ ਆਵਾਜ਼ ਆ ਰਹੀ ਹੈ?
ਹਾਂ, ਆ ਰਹੀ ਹੈ।
ਡੈਡੀ ਬੋਲਦੇ ਨਹੀਂ ਹੈਗੇ ਗਾਇਜ਼, ਡੈਡੀ ਘੱਟ ਹੀ ਬੋਲਦੇ ਆ। ਉਹ ਡੈਡੀ ਬਣਵਾਉਂਦੇ ਨਹੀਂ ਵੀਡੀਓ। ਉਹਨਾਂ ਨੇ ਸ਼ਾਰਟ ਬਣਵਾਈ ਸੀਗੀ, ਬੜੀ ਔਖੀ ਬਣਵਾਈ ਸੀਗੀ। ਚਲੋ ਠੀਕ ਹੈ ਗਾਇਜ਼, ਬਾਏ ਬਾਏ।